ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਕਿਸਾਨ ਅੰਦੋਲਨ ਤੇ ਪੂਰੇ ਦੇਸ਼ ਦੀ ਨਿਗਾਹ ਟਿਕੀ ਹੋਈ ਹੈ ਤੇ ਕੱਲ ਦਾ ਉਹ ਦਿਨ ਹੈ ਜਦੋਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਲੀ ਦੇ ਵਿੱਚ ਮਹਾਂਪੰਚਾਇਤ ਦਾ ਸੱਦਾ ਦਿੱਤਾ ਗਿਆ ਸੀ। ਸੋ ਕੱਲ 14 ਮਾਰਚ ਨੂੰ ਦਿੱਲੀ ਦੇ ਵਿੱਚ ਮਹਾਂਪੰਚਾਇਤ ਹੋਣ ਜਾ ਰਹੀ ਹੈ ਤੇ ਇਸ ਸੰਬੰਧ ਦੇ ਵਿੱਚ ਮੋਗੇ ਤੋਂ 250 ਕਿਸਾਨਾਂ ਦਾ ਜੱਥਾ ਟ੍ਰੇਨ ਦੇ ਵਿੱਚ ਸਵਾਰ ਹੋ ਕੇ ਦਿੱਲੀ ਲਈ ਰਵਾਨਾ ਹੋਇਆ। ਜ਼ਿਕਰਯੋਗ ਹੈ ਕਿ ਹਾਈ ਕੋਰਟ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਕਿਸਾਨਾਂ ਨੇ ਟਰੈਕਟਰ ਟਰਾਲੀਆਂ ਦੇ ਉੱਤੇ ਚੜ੍ਹ ਕੇ ਦਿੱਲੀ ਜਾ ਕੇ ਕੀ ਕਰਨਾ ਹੈ, ਸੋ ਪਬਲਿਕ ਟਰਾਂਸਪੋਰਟ ਜਿਹੜੀ ਹੈ ਉਸ ਦੀ ਵਰਤੋਂ ਕੀਤੀ ਜਾਵੇ, ਕਾਰਾਂ ਤੇ ਜਾਇਆ ਜਾਵੇ, ਬੱਸਾਂ ਜਾਂ ਟ੍ਰੇਨਾਂ ਦੇ ਉੱਤੇ ਜਾਇਆ ਜਾਵੇ। ਸੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਕਿਸਾਨ ਜਥੇਬੰਦੀਆਂ ਤੇ ਦੇਸ਼ ਭਰ ਦੇ ਜਿਹੜੇ ਕਿਸਾਨ ਆ, ਚਾਹੇ ਕਾਰਾਂ ਤੇ ਸਵਾਰ ਹੋ ਕੇ ਹੋਣ, ਬੱਸਾਂ ਤੇ ਸਵਾਰ ਹੋ ਕੇ ਦਿੱਲੀ ਪਹੁੰਚਣ ਤੇ ਟ੍ਰੇਨਾਂ ਤੇ ਸਵਾਰ ਹੋ ਕੇ ਦਿੱਲੀ ਪਹੁੰਚਣ। ਸੋ ਇਸ ਸੱਦੇ ਦੇ ਉੱਤੇ ਹੁਣ ਮੋਗੇ ਤੋਂ 250 ਕਿਸਾਨਾਂ ਦਾ ਜੱਥਾ ਜਿਹੜਾ ਹੈ ਟ੍ਰੇਨ ਦੇ ਉੱਤੇ ਸਵਾਰ ਹੋ ਕੇ ਦਿੱਲੀ ਲਈ ਰਵਾਨਾ ਹੋਇਆ। ਇਸ ਮੌਕੇ ਕੀ ਕਹਿੰਦੇ ਨੇ ਕਿਸਾਨ ਆਗੂ, ਆਓ ਸੁਣਦੇ ਹਾਂ।
ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਕਿਸਾਨ ਜਿਹੜਾ ਹੈਗਾ ਸੜਕਾਂ ਤੇ ਆਣ ਕੇ ਜਿਹੜਾ ਆਪਦਾ ਪ੍ਰਦਰਸ਼ਨ ਕਰਦੇ ਆ, ਉਹਦੇ ਨਾਲ ਜਿਹੜਾ ਦਿੱਲੀ ਦੀ ਜਨਤਾ ਨੂੰ ਜਿਹੜੀ ਪਰੇਸ਼ਾਨੀ ਹੁੰਦੀ ਆ, ਪਰੰਤੂ ਅਸੀਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ, ਧਿਆਨ 'ਚ ਰੱਖਦੇ ਹੋਏ ਆਪਣੇ ਵੱਲੋਂ ਜਿਹੜਾ ਹੈਗਾ ਰੇਲਾਂ ਦੇ ਮਾਧਿਅਮ ਰਾਹੀਂ ਜਾ ਰਹੇ ਹਾਂ ਤਾਂ ਕਿ ਅਸੀਂ ਆਪਣੀ ਜਿਹੜੀ ਉੱਥੇ ਸ਼ਮੂਲੀਅਤ ਕਰ ਸਕੀਏ, ਕਿਉਂਕਿ ਜਿਹੜਾ ਕੇਂਦਰ ਸਰਕਾਰ ਦੀਆਂ ਮਨਸੂਬੇ ਆ ਜਾਂ ਜਿਹੜੀਆਂ ਇਹਨਾਂ ਦੀਆਂ ਚਾਲਾਂ ਨੇ ਉਹ ਬਹੁਤ ਕੋਝੀਆਂ ਨੇ, ਕਿਸਾਨ ਮਾਰੂ ਨੇ ਤੇ 5 ਸਾਲਾਂ ਦੇ ਵਿੱਚ ਇਹਨਾਂ ਨੇ ਦੇਸ਼ ਦਾ ਜਿਹੜਾ ਹੈਗਾ ਆਰਥਿਕਤਾ ਦਾ ਬਿਲਕੁਲ ਦਿਵਾਲਾ ਕੱਢਤਾ।
ਤੇ ਦਿੱਲੀ ਪਹੁੰਚ ਕੇ ਕਿਹੋ ਜਿਹੇ ਮੁੱਦੇ ਤੁਹਾਡੇ ਵੱਲੋਂ ਵਿਚਾਰੇ ਜਾਣੇ ਆ ਉੱਥੇ? ਕੀ ਕੀ ਨੇ?
ਐਸਕੇਐਮ ਦੀ ਜਿਹੜੀ ਕਿਸਾਨ ਮਹਾਂਪੰਚਾਇਤ ਆ, ਜਿਹਦੇ ਵਿੱਚ ਸਾਰੇ ਹਿੰਦੁਸਤਾਨ ਤੋਂ ਵੱਖ-ਵੱਖ ਰਾਜਾਂ ਤੋਂ ਜਥੇਬੰਦੀਆਂ ਪਹੁੰਚ ਰਹੀਆਂ, ਉੱਥੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਸਰਕਾਰ ਨੂੰ ਟੱਕਰ ਦੇਣੀ ਹੈ ਜਾਂ ਕਿਸ ਤਰ੍ਹਾਂ ਦੀਆਂ ਪਾਰਟੀਆਂ ਦੇ ਨਾਲ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਆਪਦੇ ਵਾਅਦੇ ਕਰਨਗੇ, ਉਹਨੂੰ ਲੀਗਲ ਬਣਾਉਣ ਵਾਸਤੇ ਵਿਚਾਰਾਂ ਕੀਤੀਆਂ ਜਾਣਗੀਆਂ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਤੇ ਦਿੱਲੀ ਨੂੰ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਕਿਸਾਨ ਪੰਚਾਇਤ ਹੋਣੀ ਹੈ, ਉਹਦੇ ਵਾਸਤੇ ਲਗਭਗ 200 ਤੋਂ 250 ਕਿਸਾਨ ਇੱਥੇ ਇਕੱਠਾ ਹੋਏ ਆ। ਕੁਝ ਸਾਡੇ ਕਿਸਾਨ ਜਿਹੜੇ ਆਪਣਾ ਪੰਜਾਬ ਮੇਲ ਤੇ ਕੋਟਕਪੂਰੋਂ ਚੜ੍ਹਨਗੇ। ਵੱਡੀ ਗਿਣਤੀ ਸੀ ਸਾਡੇ ਕਿਸਾਨ ਯੂਨੀਅਨ ਕਾਦੀਆਂ ਦਾ 300 325 ਬੰਦਾ ਅਸੀਂ ਉਸ ਪੰਚਾਇਤ ਵਿੱਚ ਹਿੱਸਾ ਲੈਣ ਜਾ ਰਹੇ ਹਾਂ।
ਤੇ ਲੱਗਦਾ ਨੀਗਾ ਕਿਸੇ ਟਾਈਮ ਤੁਸੀਂ ਟਰੈਕਟਰ ਟਰਾਲੀਆਂ ਨੂੰ ਲੈ ਕੇ ਦਿੱਲੀ ਕੂਚ ਕੀਤਾ ਸੀਗਾ ਤੇ ਐਤਕੀ ਤੁਹਾਡਾ ਇੱਕ ਵੱਖਰਾ ਹੀ ਅੰਦਾਜ਼ ਆ, ਕੀ ਕਾਰਨ ਹੋ ਸਕਦਾ ਇਹਦਾ?
ਇਹ ਜੀ ਮੂਹਰੇ ਇਲੈਕਸ਼ਨ ਆ ਗਿਆ, ਕਿਉਂਕਿ ਹੁਣ ਲੰਬਾ ਸਮਾਂ ਮੋਰਚਾ ਚਲਾਉਣ ਦਾ ਕੋਈ ਤੁਕ ਨਹੀਂ ਬਣਦੀ ਗੀ। ਅਸੀਂ ਇੱਕ ਵਾਰਨਿੰਗ ਦੇਣ ਚੱਲੇ ਹਾਂ। ਇੱਕ ਦਿਨ ਦੀ ਸਾਡੀ ਇਹ ਉੱਥੇ ਕਿਸਾਨ ਮਹਾਂਪੰਚਾਇਤ ਹੈ, ਕਿਉਂਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜਾ ਜਾਬਤਾ ਲੱਗਣ ਵਾਲਾ ਹੈ, ਕਿਉਂਕਿ ਆਉਂਦੇ ਸਮੇਂ ਦੇ ਵਿੱਚ ਇਹ ਮੁੱਦਾ ਵਿਚਾਰਿਆ ਜਾਊਗਾ ਤਾਂ ਕਿ ਜਿਹੜੀਆਂ ਵੱਖ-ਵੱਖ ਸੂਬਿਆਂ ਦੇ ਵਿੱਚ ਚੋਣਾਂ ਹੋਣੀਆਂ ਐਮਪੀ ਦੀਆਂ, ਉਹਦੇ ਵਿੱਚ ਅਸੀਂ ਜਾ ਕੇ ਦੱਸੀਏ, ਜਿਵੇਂ ਅਸੀਂ ਬੰਗਾਲ ਦੇ ਵਿੱਚ ਵੋਟ ਦੀ ਚੋਟ ਦੇ ਵਿੱਚ ਇਹਨਾਂ ਨੂੰ ਹਰਾਇਆ ਸੀ, ਇਸੇ ਤਰ੍ਹਾਂ ਅਸੀਂ ਗਾਂਹ ਵਾਸਤੇ ਇੱਕ ਫੈਸਲਾ ਸਾਡੇ ਕਿਸਾਨ ਆਗੂ ਇਹ ਲੈਣਗੇ ਕਿ ਬੇਸ਼ੱਕ ਕਿਸੇ ਨੂੰ ਜਿਹਨੂੰ ਮਰਜ਼ੀ ਵੋਟ ਪਾ ਦਿਓ, ਪਰ ਬੀਜੇਪੀ ਨੂੰ ਵੋਟ ਨਾ ਪਾਇਓ, ਕਿਉਂਕਿ ਇਹ ਹਰੇਕ ਥਾਂ ਤੇ ਇਹਨੇ ਹਿੰਦੁਸਤਾਨ ਨੂੰ ਇਸ ਪੱਧਰ ਤੱਕ ਜ਼ੀਰੋ ਕਰਤਾ, ਇਹਨੇ ਵੇਚਤਾ ਕਿ ਸਾਡੇ ਜਿਹੜੇ ਆਮ ਲੋਕਾਂ ਨੂੰ ਜਿੰਨਾ ਚਿਰ ਇਹ ਲੜਾਈ ਨਹੀਂ ਲੜਨਗੇ ਤੇ ਇਹ ਕਾਰਪੋਰੇਟ ਘਰਾਣਿਆਂ ਨੂੰ ਵੇਚ ਕੇ ਤੁਰਦੇ ਹੋ ਜਾਣਗੇ। ਸਾਨੂੰ ਇਹ ਫੈਸਲਾ ਅੱਕ ਕੇ ਲੈਣਾ ਪਿਆ ਕਿ ਕਾਰਪੋਰੇਟ ਘਰਾਣਿਆਂ ਨਾਲ ਮੈਂ ਐਮਐਸਪੀ ਨੇ ਵੀ ਲੜਦੇ ਆ, ਪਰ ਐਮਐਸਪੀ ਜਿਹੜੀ ਹੈਗੀ ਹੈ ਨਾ, ਇਹ ਕਾਰਪੋਰੇਟ ਘਰਾਣਿਆਂ ਦੀ ਦੱਬੀ ਹੋਈ ਹੈ। ਕਾਰਪੋਰੇਟ ਘਰਾਣਿਆਂ ਦੇ ਜਿਹੜੇ ਮੋਦੀ ਆ ਜਾਂ ਅਮਿਤ ਸ਼ਾਹ, ਇਹ ਕਰਿੰਦੇ ਆ। ਇਹ ਉਹਦੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਲੀਹਾਂ ਤੇ ਚੱਲ ਕੇ ਤੇ ਇਹ ਆਪਦੇ ਆਵਾਮ ਦੇ ਨਾਲ ਧੋਖਾ ਕਰ ਰਹੇ ਆ। ਆਪਦਾ ਆਵਾਮ ਜੇ ਈਵੀਐਮ ਰਾਹੀਂ ਵੋਟਾਂ ਨਾ ਪੈਣ ਤੇ ਨਾ ਇਹਦੇ ਸਰਕਾਰ ਬਣੇ ਤੇ ਨਾ ਹੀ ਕਾਰਪੋਰੇਟ ਘਰਾਣਿਆਂ ਦਾ ਇਹਨੇ ਇੱਥੇ ਕੋਈ ਇਹਨਾਂ ਤੇ ਜ਼ੋਰ ਚੱਲੇ।